ਤਿਉਹਾਰਾਂ ਦੇ ਮੱਦੇਨਜ਼ਰ ਕਾਨੂੰਨ ਵਿਵਸਥਾ ਬਣਾਏ ਰੱਖਣ ਦੇ ਲਈ ਜ਼ਿਲ੍ਹਾ ਪੁਲਿਸ ਵੱਲੋਂ ਵਿਸ਼ੇਸ਼ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਇਸ ਸੰਬੰਧ ਦੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਦੀ ਅਗਵਾਈ ਹੇਠ ਅੱਜ ਸ਼ਹਿਰ ਦੇ ਮੁੱਖ ਬਾਜ਼ਾਰਾਂ 'ਚ, ਰਿਹਾਇਸ਼ੀ ਇਲਾਕਿਆਂ 'ਚ ਅਤੇ ਸੰਵੇਦਨਸ਼ੀਲ ਥਾਵਾਂ ਦੇ ਵਿੱਚ ਸ਼ਾਨਦਾਰ ਫਲੈਗ ਮਾਰਚ ਕੱਢਿਆ ਗਿਆ। ਫਲੈਗ ਮਾਰਚ ਵਿੱਚ ਡੀਐਸਪੀ ਅਤੇ ਥਾਣਾ ਮੁਖੀ ਸਮੇਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀਆਂ ਅਤੇ ਜਵਾਨ ਸ਼ਾਮਲ ਹੋਏ ਨੇ। ਮਾਰਚ ਦੇ ਦੌਰਾਨ ਪੁਲਿਸ ਵਾਹਨ, ਬਾਈਕ ਅਤੇ ਪੈਦਲ ਦਸਤਿਆਂ ਨੇ ਲੋਕਾਂ ਦੇ ਵਿੱਚ ਭਰੋਸਾ ਪੈਦਾ ਕਰਨ ਦੇ ਨਾਲ-ਨਾਲ ਸ਼ਰਾਰਤੀ ਤੱਤਾਂ ਨੂੰ ਵੀ ਸਖਤ ਚੇਤਾਵਨੀ ਦਿੱਤੀ। ਇਸ ਦੇ ਨਾਲ ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਕਿਹਾ ਹੈ ਕਿ ਤਿਉਹਾਰਾਂ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ ਅਣਚਾਹੀ ਘਟਨਾ ਨੂੰ ਰੋਕਣ ਦੇ ਲਈ ਪੁਲਿਸ ਮੁਕੰਮਲ ਤੌਰ ਤੇ ਸਤਰਕ ਹੈ। ਸ਼ਹਿਰ ਦੇ ਹਰ ਕੋਨੇ ਦੇ ਵਿੱਚ ਪੁਲਿਸ ਨੇ ਨਿਗਰਾਨੀ ਵਧਾਈ ਹੈ ਅਤੇ ਸੰਵੇਦਨਸ਼ੀਲ ਇਲਾਕਿਆਂ ਦੇ ਵਿੱਚ ਵਾਧੂ ਪੁਲਿਸ ਜੱਥੇ ਤੈਨਾਤ ਕੀਤੇ ਗਏ ਨੇ।
ਜੀ, ਜਿੱਦਾਂ ਆਪਾਂ ਦੇਖ ਰਹੇ ਹਾਂ, ਹੁਣ ਤਿਉਹਾਰਾਂ ਦਾ ਸਮਾਂ ਚੱਲ ਰਿਹਾ ਹੈ ਤੇ ਸਾਡੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਅਲੱਗ-ਅਲੱਗ ਜਿਹੜੀ ਆ ਕਾਫੀ ਮਾਰਕੀਟਾਂ ਨੇ, ਡੈਂਸ ਮਾਰਕੀਟਸ ਨੇ, ਹੋਰ ਜਿਹੜੇ ਲੋਕੀ ਹੈਗੇ ਆ ਉਹ ਇਕੱਠੇ ਹੁੰਦੇ ਨੇ, ਇਸ ਤਿਉਹਾਰ ਨੂੰ ਮਨਾਉਂਦੇ ਨੇ। ਇਹਦੇ ਨਾਲ ਨਾਲ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਰਾਮਲੀਲਾ ਵੀ ਮਨਾਈ ਜਾ ਰਹੀ ਹੈ ਤੇ ਲੋਕੀ ਜਿਹੜੇ ਹੈਗੇ ਆ ਮਾਰਕੀਟ ਦੇ ਲਈ ਤੇ ਹੋਰ ਸ਼ਾਪਿੰਗ ਦੇ ਲਈ ਵੀ ਬਾਹਰ ਨਿਕਲਦੇ ਆ। ਤੇ ਸਾਰੀ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਨੂੰ ਪਤਾ ਹੈ ਕਿ ਕੁਝ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੁੰਦੇ ਆ, ਉਹ ਜਿਹੜੇ ਹੈਗੇ ਆ ਹੁੱਲੜਬਾਜ਼ ਜਿਹੜੇ ਹੁੰਦੇ ਆ, ਇਸ ਤਰੀਕੇ ਦਾ ਮਾਹੌਲ ਦਾ ਫਾਇਦਾ, ਗਲਤ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੂੰ ਸਾਡੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਸਖਤ ਚੇਤਾਵਨੀ ਹੈ ਤੇ ਜੇ ਸਾਡੀ ਜਿਹੜੀ ਹੈਗੀ ਆ ਪੁਲਿਸ ਪੂਰੀ ਤਰੀਕੇ ਨਾਲ ਮੁਸਤੈਦੀ ਨਾਲ ਮੌਜੂਦ ਹੈ, ਵੱਖ-ਵੱਖ ਥਾਵਾਂ ਤੇ, ਚੌਕਾਂ ਤੇ ਸਾਡੀਆਂ ਡਿਊਟੀਆਂ ਲੱਗ ਰਹੀਆਂ, ਸੀਨੀਅਰ ਅਫਸਰ ਆਪ ਇਹਨੂੰ ਮੌਕੇ ਤੇ ਜਾ ਕੇ ਸਾਰੀ ਜਿਹੜੀ ਆ ਕਾਰਵਾਈ ਦੇਖ ਰਹੇ ਆ। ਤੇ ਇਹਦੇ ਨਾਲ ਨਾਲ ਜਿਹੜੇ ਚੰਗੇ ਬੰਦੇ ਹੈਗੇ ਆ, ਜਿਹੜੇ ਸਾਡੇ ਸਮਾਜ ਦੇ ਮੋਤਬਾਰ ਬੰਦੇ ਆ, ਵਧੀਆ ਬੰਦੇ ਆ, ਸ਼ਰੀਫ ਬੰਦੇ ਆ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਫਿਰ ਵੀ ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਆਉਂਦੀ ਹੈ, ਕੋਈ ਦਿੱਕਤ ਆਉਂਦੀ ਹੈ, ਕੋਈ ਇਨਫੋਰਮੇਸ਼ਨ ਤੁਹਾਡੇ ਕੋਲ ਹੈ, ਕੋਈ ਇਨਪੁਟ ਹੈ, ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ, ਉਹ ਤੁਸੀਂ ਸਾਡੀ ਸਰਕਾਰ ਵੱਲੋਂ 112 ਦੀ ਹੈਲਪਲਾਈਨ ਵੀ ਹੈਗੀ ਆ। ਇਹਦੇ ਨਾਲ ਨਾਲ ਜੇ ਕੋਈ ਡਰੱਗ ਰਿਲੇਟਡ ਹੈ, ਉਹਦੇ ਵਿੱਚ ਵੀ anti drug helpline safe Punjab ਦੀ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਨਾਲ ਤੁਸੀਂ ਸਾਡੇ ਥਾਣੇ ਚੌਕੀਆਂ ਦੇ ਵਿੱਚ ਕਿਸੇ ਵੀ ਅਫਸਰ ਨੂੰ ਤੁਸੀਂ ਸਿੱਧੇ ਤੌਰ ਤੇ ਵੀ ਸੰਪਰਕ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਜਿਹੜੀ ਆਇਡੈਂਟੀਟੀ ਉਹ ਗੁਪਤ ਰੱਖੀ ਜਾਊਗੀ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਉਸ ਤੇ ਅੱਗੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਤਿਉਹਾਰਾਂ ਦਾ ਸੀਜ਼ਨ ਹੈ, ਬਾਜ਼ਾਰਾਂ ਦੇ ਵਿੱਚ ਰਸ਼ ਹੋਏਗਾ, ਲੋਕ ਜਾਂਦੇ ਨੇ, ਪੁਲਿਸ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ?
ਜੀ, ਅਸੀਂ ਜਿਹੜੇ ਜਿੰਨੇ ਵੀ ਸਾਡੇ ਸੈਂਸਿਟਿਵ ਪੁਆਇੰਟਸ ਹੈ, ਉੱਥੇ ਸਾਡੇ ਜਿਹੜੇ ਸੀਨੀਅਰ ਅਫਸਰ ਹੈ, ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਆਪ ਉਹਨੂੰ ਜਿਹੜਾ ਪਰਸਨਲੀ ਸਾਰਾ ਕੁਝ ਮੋਨੀਟਰ ਕਰ ਰਹੇ ਹੈ ਤੇ ਸਾਡੀ ਫੋਰਸ ਵੀ ਡਿਪਲੋਇਡ ਹੈਗੀ ਆ। ਅਸੀਂ ਜਿਹੜੀ ਮੇਨ ਚੌਕਸ ਹੈ, ਜਿਹੜੀ ਥਾਵਾਂ ਹੈਗੀਆਂ, ਉੱਥੇ ਅਸੀਂ ਨਾਕਾਬੰਦੀ ਵੀ ਕੀਤੀ ਹੋਈ ਹੈ। ਸਿਟੀ ਸੀਲਿੰਗ ਪੁਆਇੰਟਸ ਤੇ ਵੀ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਵਿੱਚ ਸਾਡੇ ਵੱਲੋਂ ਕੈਮਰੇ ਵੀ ਲਵਾਏ ਹੋਏ ਆ, ਜਿਹੜੀ ਕਿ ਫੁਟੇਜ ਸਿੱਧੇ ਸਾਡੇ ਕੰਟਰੋਲ ਰੂਮ ਤੇ ਆਉਂਦੀ ਹੈ ਤੇ ਅਸੀਂ ਕੰਟਰੋਲ ਰੂਮ ਤੇ ਬੈਠੇ-ਬੈਠੇ ਵੀ ਸਾਰੀ ਜਿਹੜੀ ਹੈਗੀ ਨਿਗਰਾਨੀ ਕਰ ਰਹੇ ਹਾਂ। ਇਸ ਤੋਂ ਇਲਾਵਾ ਡਰੋਨਸ ਦੇ ਰਾਹੀਂ ਵੀ ਜਿਹੜਾ ਹੈਗਾ ਅਸੀਂ ਪੂਰੇ ਨਿਗਰਾਨੀ ਰੱਖੀ ਹੋਈ ਹੈ ਆਪਣੇ ਇਲਾਕੇ ਦੇ ਵਿੱਚ, ਸ਼ਹਿਰ ਦੇ ਵਿੱਚ, ਤੇ ਇੱਕ 360 ਡਿਗਰੀ ਤਰੀਕੇ ਨਾਲ ਅਸੀਂ ਸ਼ਹਿਰ ਦੇ ਵਿੱਚ ਨਿਗਰਾਨੀ ਰੱਖੀ ਹੋਈ ਹੈ ਤੇ ਅਸੀਂ ਸਾਡੇ ਜਿਹੜੇ ਸਾਰੇ ਮੁਲਾਜ਼ਮ ਹੈ, ਉਹ ਫਿਲਹਾਲ ਆਪਣੀ ਮੁਸਤੈਦੀ ਨਾਲ ਡਿਊਟੀ ਕਰ ਰਹੇ ਨੇ।
ਸਰਹੰਦ ਮੰਡੀ ਦੇ ਵਿੱਚ ਦੁਸਹਿਰਾ ਮਨਾਇਆ ਜਾਣਾ, ਉੱਥੇ ਕੋਈ ਟ੍ਰੈਫਿਕ ਨੂੰ ਕੀਤਾ ਡਿਵਾਈਡ ਜੀ?
ਬਿਲਕੁਲ ਜੀ, ਉਹਦੇ ਸਾਡੇ ਪ੍ਰੋਪਰ ਟ੍ਰੈਫਿਕ ਅਰੇਂਜਮੈਂਟਸ, ਜਿਹੜੇ ਸਾਡੇ ਡੀਐਸਪੀ ਟ੍ਰੈਫਿਕ ਸਾਹਿਬ ਹੈਗੇ, ਉਹ ਆਪ ਇਹਨੂੰ ਮੋਨੀਟਰ ਕਰ ਰਹੇ। ਆਪਾਂ ਨੂੰ ਪਤਾ ਹੈ ਕਿ ਉੱਥੇ ਸਰਹਿੰਦ ਮੰਡੀ ਦੇ ਵਿੱਚ ਵੱਡੇ ਪੱਧਰ ਤੇ ਰਾਮਨਵਮੀ ਦਾ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਜਾਂਦਾ ਹੈ ਤੇ ਉਸ ਨੂੰ ਸਾਰੀ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਪ੍ਰੋਪਰ ਡਾਇਵਰਜਨ ਜਿਹੜੇ ਅਰੇਂਜਮੈਂਟਸ ਕੀਤੇ ਗਏ ਜੀ।